ਮੈਂ ਕਹਿੰਦਾ ਜੀ ਭਾਜਪਾ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਮੈਂ ਕਹਿੰਦਾ ਸਾਡਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਹਿੰਦਾ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ ਉਹ ਕਹਿੰਦੇ ਚਿੱਕੜ 'ਚ ਮੈਂ ਕਹਿੰਦਾ ਝਾੜੂ ਕੀ ਕਰਦਾ ਹੁੰਦਾ ਹੈ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਹਿੰਦਾ ਅਸੀਂ ਦਿੱਲੀ ਤੇ ਪੰਜਾਬ 'ਚ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ ਕਮਲ ਉੱਗਿਆ ਹੀ ਨਹੀਂ ਪੰਜਾਬੀ ਨਿਊਜ਼ ਟੂਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲੇ ਦੇ ਵਿੱਚ ਬਾਹਰ ਖੜੀ ਕਰਕੇ ਲਲਕਾਰ ਮਾਰੀ ਤੇ ਮੋਦੀ ਦੀ ਅਸਲ ਸਚਾਈ ਵੀ ਦੱਸਣਾ ਕੀਤੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਹਕੂਮਤ ਉਹ ਕਰਦੇ ਨੇ ਜਿਨ੍ਹਾਂ ਦੇ ਦਿਲਾਂ ਤੇ ਰਾਜ ਹੁੰਦਾ ਏ ਸੋ ਆਖਰ ਉੰਜ ਕਹਿਣ ਨੂੰ ਤੇ ਮੁਰਗੇ ਦੇ ਸਿਰ ਤੇ ਵੀ ਤਾਜ ਹੁੰਦਾ ਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਆਖਰ ਬੀਜੇਪੀ ਜਿਹੜੀ ਹੈ ਪੰਜਾਬ ਤੇ ਦਿੱਲੀ ਦੇ ਵਿੱਚ ਹਾਰ ਚੁੱਕੀ ਹੈ ਤੋਂ ਪੰਜਾਬ ਦੇ ਲੋਕਾਂ ਨੇ ਬੀਜੇਪੀ ਦਾ ਕਮਲ ਦਾ ਫੁੱਲ ਜਿਹੜਾ ਹੈ ਉਗਣ ਹੀ ਨਹੀਂ ਦਿੱਤਾ ਝਾੜੂ ਦੇ ਨਾਲ ਉਸ ਦੀ ਸਫਾਈ ਕਰ ਦਿੱਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਇਹ ਲੋਕ ਕਿਸ ਤਰ੍ਹਾਂ ਦੀਆਂ ਵਧੀਕੀਆਂ ਕਰ ਰਹੇ ਨੇ ਮੈਨੂੰ ਗਵਰਨਰ ਨਾਲ ਕਦੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਲੜਨਾ ਪੈਂਦਾ ਤੇ ਆਖਰ ਇਸ ਵਾਰ ਮੈਨੂੰ 13 ਹੱਥ ਦੇ ਦਿਓ 13 ਜ਼ੀਰੋ ਕਰ ਦਿਓ ਪੰਜਾਬ ਨੂੰ ਹੀਰੋ ਬਣਾ ਦਿਓ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਵਕਤ ਨਾਰੇ ਵੀ ਲਗਵਾਏ ਤੇ ਹੋਰ ਕੀ ਕੀ ਕਿਹਾ ਮੁੱਖ ਮੰਤਰੀ ਸਾਹਿਬ ਨੇ ਆਓ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਜਿੱਥੇ ਤੱਕ ਨਜ਼ਰ ਜਾਂਦੀ ਹੈ ਮੈਨੂੰ ਦੇਸ਼ ਭਗਤ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨਜ਼ਰ ਆ ਰਹੇ ਨੇ ਥੋੜਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਜਿਸ ਜੋਸ਼ ਦੇ ਨਾਲ ਤੁਸੀਂ ਇੱਥੇ ਅੱਜ ਮੇਰਾ ਸਵਾਗਤ ਕਰ ਰਹੇ ਹੋ ਇਥੋਂ ਇਹ ਸਿੱਧ ਹੁੰਦਾ ਹੈ ਕਿ ਮੰਨਤਾ ਤੁਸੀਂ ਬਣਾ ਰੱਖਿਆ ਬਸ ਹੁਣ ਬਟਨ ਦਬਣ ਦੀ ਲੋੜ ਹੈ ਕਈ ਤਾਂ ਮੈਨੂੰ ਕਹਿੰਦੇ ਨੇ ਭਾਜੀ ਵੋਟਾਂ ਪਹਿਲਾਂ ਨਹੀਂ ਹੋ ਸਕਦੀਆਂ ਬਹੁਤ ਜਿਆਦਾ ਦਿਲ ਕਰੀ ਜਾਂਦਾ ਝਾੜੂ ਵਾਲਾ ਬਟਨ ਦਬਣ ਨੂੰ ਮੈਂ ਕਿਹਾ ਕੋਈ ਨਹੀਂ ਮਹੀਨਾਕ ਸਬਰ ਕਰ ਲੋ ਮੈਂ ਕਿਹਾ ਮਹੀਨਾਕ ਸਬਰ ਕਰ ਲੋ ਉਹ ਦਿਨ ਵੀ ਆਊਗਾ ਵੀਰੋ ਇਸ ਵਾਰ ਮੈਂ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਗਿਆ ਐਦਾਂ ਲੱਗਦਾ ਹਰ ਰੋਜ਼ ਕਿ ਇਸ ਤੋਂ ਬਾਅਦ ਤਾਂ ਕੀ ਜੋਸ਼ ਹੋਊਗਾ ਤਾਂ ਪੰਜਾਬ ਦੇ ਲੋਕ ਆਪਣੇ ਰਿਕਾਰਡ ਆਪ ਹੀ ਤੋੜੀ ਜਾਂਦੇ ਆ ਅੱਜ ਪਟਿਆਲੇ ਆ ਕੇ ਵੀ ਇਹੀ ਲੱਗ ਰਿਹਾ ਕਿ ਇਸ ਤੋਂ ਬਾਅਦ ਤਾਂ ਕੀ ਜੋਸ਼ ਹੋਊਗਾ ਲਓ ਮੈਂ ਹੁਣ ਤੁਹਾਨੂੰ 20 ਸਕਿੰਟ ਦੇ ਰਿਹਾ ਚਾਹੇ ਨਾਰਾ ਲਾ ਲਓ ਚਾਹੇ ਦਿਲ ਦੀ ਪੜਾਹ ਜੇ ਮਰਜ਼ੀ ਕੱਢ ਲਓ 20 ਸਕਿੰਟ ਤੁਹਾਡੇ ਲਈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵੀਰੋ ਇਸ ਵਾਰ ਜੋ ਪਿਆਰ ਮਿਲ ਰਿਹਾ ਮੈਨੂੰ ਥਕਾਵਟ ਨਹੀਂ ਹੋ ਰਹੀ ਕਿਉਂਕਿ ਪਿਆਰ ਇੰਨਾ ਜ਼ਿਆਦਾ ਮਿਲ ਰਿਹਾ 2022 ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ 2 ਸਾਲਾਂ ਚ 43000 ਨੌਕਰੀਆਂ ਦੇ ਕੇ ਆ ਤੁਹਾਡਾ ਪੋਤਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ 43000 ਨੌਕਰੀਆਂ ਦੇ ਬਿਜਲੀ ਦੇ ਬਿੱਲ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਆ ਤੁਹਾਡਾ ਭਰਾ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡੇ ਸਾਹਮਣੇ ਖੜਾ ਹੈ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਸਾਰੇ ਪੰਜਾਬ ਦੇ ਨਹਿਰਾਂ ਦੇ ਪਾਣੀ ਨੂੰ ਟੇਲਾ ਤੱਕ ਨਹਿਰਾਂ ਦੇ ਪਾਣੀ ਨੂੰ ਕੱਸੀਆਂ ਰਜਬਾਂਹਾਂ ਖਾਲਿਆਂ ਤੱਕ ਪਹੁੰਚਾ ਕੇ ਤੁਹਾਡਾ ਭਰਾ ਸਾਹਮਣੇ ਖੜਾ ਤੁਹਾਡੇ ਵੀਰੋ ਸ਼ਹੀਦਾਂ ਦੇ ਸਨਮਾਨ ਚ 1 ਕਰੋੜ ਰੁਪਏ ਦੀ ਰਾਸ਼ੀ ਦੇਣ ਦਾ ਵਾਅਦਾ ਕੀਤਾ ਸੀ 1 ਕਰੋੜ ਰੁਪਈਆ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਕਬੀਲਦਾਰੀ ਨਹੀਂ ਲਈ ਤੇ ਰਵੇ ਤਾਂ ਦਿੰਨਿਆਂ ਨਹੀਂ ਸ਼ਹੀਦ ਦੀ ਕੋਈ ਜਾਨ ਦੀ ਕੀਮਤ ਨਹੀਂ ਹੁੰਦੀ ਵੀਰੋ ਮੋਟਰ ਖੇਤਾਂ ਵਾਲੀ ਲਾਈਟ ਜਦੋਂ ਜਾਓ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬੋ ਮੋਟਰ ਚੱਲ ਪੈਂਦੀ ਹੈ ਬਿਜਲੀ ਆਮ ਹੈ ਜਦੋਂ ਵਰਜੀ ਜਾਓ ਥਰਮਲ ਪਲੈਂਟ ਖਰੀਦ ਲਿਆ ਆਮ ਤੌਰ ਤੇ ਸਰਕਾਰਾਂ ਚੀਜ਼ਾਂ ਵੇਚਦੀਆਂ ਹੁੰਦੀਆਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਘਾਟਾ ਦਿਖਾ ਕੇ ਪਰ ਆਪਾਂ ਨੇ ਗੋਇੰਦਵਾਲ ਸਾਹ ਵਾਲਾ ਥਰਮਲ ਪਲੈਂਟ ਜਿਹਦਾ ਨਾਮ ਅਸੀਂ ਜੀਵੀਕੇ ਜੀਵੀਕੇ ਕੰਪਨੀ ਹੈ ਜਿਹਦੇ ਨਾਮ ਅਸੀਂ ਜੀਵੀਕੇ ਥਰਮਲ ਪਲੈਂਟ ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅੰਗਦ ਦੇਵ ਜੀ ਸ਼੍ਰੀ ਗੁਰੂ ਅੰਗਦ ਦੇਵ ਜੀ ਥਰਮਲ ਪਲੈਂਟ ਵੀਰੋ ਜਿੰਦਾਬਾਦ ਲਾਈਕ ਹੋਰ ਦੇ ਦਿੰਦੇ ਨੇ 15 ਸਕਿੰਟ ਲੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਪੈਂਦੀ ਹੈ ਕਿਉਂਕਿ ਪੰਜਾਬ ਦੀ ਜਨਤਾ ਬੋਲਣ ਲੱਗੀ ਪੰਜਾਬ ਦਾ ਯੂਥ ਬੋਲਣ ਲੱਗ ਗਿਆ ਪੰਜਾਬ ਦੇ ਬਜ਼ੁਰਗ ਬੋਲਣ ਲੱਗੇ ਪੰਜਾਬ ਦੀਆਂ ਮਾਵਾਂ ਭੈਣਾਂ ਬੋਲਣ ਲੱਗੀਆਂ ਕਿ ਸਾਨੂੰ ਕਿ ਸਾਨੂੰ ਇਸ ਤੋਂ ਪਹਿਲਾਂ 70 ਸਾਲਾਂ ਚ ਇਹੋ ਜਿਹੀ ਆਪਣੇ ਪੱਨ ਵਾਲੀ ਸਰਕਾਰ ਨਹੀਂ ਮਿਲੀ ਸੀ ਪਹਿਲੀ ਗੱਲ ਹੈ ਪਹਿਲੀ ਵਾਰ ਹੈ ਕਿ ਤੁਸੀਂ ਮੁੱਖ ਮੰਤਰੀ ਨੂੰ ਭਾਈ ਜੀ ਕਹਿ ਕੇ ਬੁਲਾ ਸਕਦੇ ਹੋ ਨਹੀਂ ਤਾਂ ਰਾਜੇ ਮਹਾਰਾਜੇ ਕੱਕੇ ਸਾਹਿਬ ਜੀ ਛੋਟੇ ਸਾਹਿਬ ਜੀ ਵੱਡੇ ਸਾਹਿਬ ਜੀ ਇਹੀ ਹੁੰਦਾ ਸੀ ਮੈਂ ਤੁਹਾਡਾ ਆਪਣਾ ਜੇ ਤੁਹਾਨੂੰ ਲੱਗਦਾ ਹੈ ਜੇ ਤੁਹਾਨੂੰ ਲੱਗਦਾ ਕਿ ਯਾਰ ਭਗਵਾਨਤਮਾਨ ਸਾਡੇ ਜਵਾਕ ਹੈ ਸਾਡੇ ਭਰਾ ਹੈ ਜਦੋਂ ਮਰਜੀ ਇਹਨੂੰ ਮੋੜੇ ਤੋਂ ਫੜ ਕੇ ਰੋਕ ਲੈਣੇ ਆ ਇਹ ਆਪਣੇ ਹੱਕ ਦੇ ਫੈਸਲੇ ਕਰ ਰਿਹਾ ਹੈ ਇਹ ਇਕੱਲੇ ਹੀ ਲੜੀ ਜਾਂਦਾ ਹੈ ਸੁਪਰੀਮ ਕੋਰਟ 'ਚ ਵੀ ਗਵਰਨਰ ਨਾਲ ਵੀ ਸੈਂਟਰ ਨਾਲ ਵੀ ਕਾਂਗਰਸ ਨਾਲ ਵੀ ਕਾਲੀਆਂ ਨਾਲ ਵੀ ਇਕੱਲੇ ਹੀ ਲੜੀ ਜਾਂਦਾ ਹੈ ਮੇਰੇ ਵੀਰੋ ਮੈਂ ਤੁਹਾਡੇ ਤੁਹਾਡੇ ਸਿਰ ਤੇ ਲੜ ਰਿਹਾ ਮੈਨੂੰ ਤੁਸੀਂ ਜਦੋਂ ਪਿਆਰ ਦਿੰਦੇ ਹੋ ਮੈਂ ਤਾਂ ਲੜ ਰਿਹਾ ਇਸ ਕਰਕੇ ਮੈਨੂੰ 13 ਹੱਥ ਤੇ 13 ਜਵਾਨਾ ਹੋਰ ਦੇ ਦੋ ਤਾਂ ਕਿ ਅਗਲੇ 3 ਸਾਲਾਂ ਚ ਵਿਕਾਸ ਦੇ ਕੰਮਾਂ ਦੀ ਨੇਰੀ ਲਿਆ ਕੇ ਮੈਂ ਪੰਜਾਬ ਨੂੰ ਦੁਬਾਰੇ ਸੋਲੇ ਦੀ ਚਿੜੀ ਬਣਾ ਦੂੰਗਾ ਮੇਰਾ ਪੱਕਾ ਤੁਹਾਡੇ ਨਾਲ ਵਾਦ ਆ ਮੈਂ ਕਹੂੰਗਾ ਮੈਂ ਕਹੂੰਗਾ ਮੈਂ ਇੱਕ ਵਾਰ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ ਤੁਸੀਂ ਦੋ ਵਾਰ ਕਹਿਣਾ ਕਿ 13 ਜੀਰੋ 13 ਜੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਜੈ ਹਿੰਦ ਜੈ ਹਿੰਦ ਇਸ ਵਾਰ ਪੰਜਾਬ ਬਣੇਗਾ ਹੀਰੋ ਜੈ ਹਿੰਦ ਜੈ ਹਿੰਦ ਥੋੜਾ ਜਿਹਾ ਹੋਰ ਉੱਚੀ ਥੋੜਾ ਮੈਦਾਨ ਵਾਲੇ ਪਾਸੇ ਤੱਕ ਪਹੁੰਚੇ ਉਹ ਮੈਦਾਨ ਦੀਆਂ ਕੰਦਾ ਹਲਾ ਤੋ ਮੈਦਾਨ ਦੀਆਂ ਆ ਨਾਰਾ ਲਾ ਕੇ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਜੈ ਹਿੰਦ ਜੈ ਹਿੰਦ ਇਨਕਲਾਬ ਜ਼ਿੰਦਾਬਾਦ ਇਨਕਲਾਬ ਬੋਲੇ ਸੋਨਹਾਲ ਜੈ ਜੀ ਵੀਰੋ ਅੱਜ ਰਾਤ ਨੂੰ ਗੁਜਰਾਤ ਜਾਊਂਗਾ ਇਸ ਤੋਂ ਬਾਅਦ ਸਿੱਧਾ ਚੰਡੀਗੜ੍ਹ 에어ਪੋਰਟ ਜਾਊਂਗਾ ਅਹਮਦਾਬਾਦ ਪਹੁੰਚੂਗਾ ਕੱਲ ਨੂੰ ਤੁਹਾਡਾ ਸ੍ਰੇਹਾ ਗੁਜਰਾਤ ਦੇ ਲੋਕਾਂ ਕੋਲੇ ਪਹੁੰਚੂਗਾ ਤੇ ਗੁਜਰਾਤੋਂ ਇਹਦਾ ਸ੍ਰੇਹਾ ਲੈ ਕੇ ਫਿਰ ਤੁਹਾਡੇ ਕੋਲੇ ਆਊਂਗਾ ਜਿੱਥੇ ਕਹੋਗੇ ਉੱਥੇ ਜਾਵਾਂਗੇ ਜਿੱਥੇ ਕਹੋਗੇ ਬੁਲਾਓਗੇ ਉੱਥੇ ਆਵਾਂਗੇ लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे वीरो हकूमत वो करते हैं हकूमत ये मोदी जी सुन लें हकूमत वो करते हैं जिनका दिलों पर राज होता है यूं कहने को तो मुर्गे के सर पे भी ताज होता है आओ कट्ठे होके झाड़ू वाला बटन दबिए बस थोनू अगले हफ्ते अगले हफ्ते थोनू पता लग जूगा ਕਿ ਝਾੜੂ ਵਾਲਾ ਬਟਨ ਕਿੰਨੇਵੇਂ ਨੰਬਰ ਤੇ ਆ ਤੇ ਝਾੜੂ ਨੇ ਸਫਾਈ ਕਰਨੀ ਹੈ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਭਾਜਪਾ ਦੀ ਨੇਹਰੀ ਕਿਵੇਂ ਰੋਕ ਲਈ ਮੈਂ ਕਿਹਾ ਜੀ ਤਾਂ ਕੋਈ ਖਾਸ ਗੱਲ ਨਹੀਂ ਕਹਿੰਦੇ ਕਿਵੇਂ ਮੈਂ ਕਿਹਾ ਜੀ ਭਾਜਪਾ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਮੈਂ ਕਿਹਾ ਜੀ ਸਾਡਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਿਹਾ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ ਉਹ ਕਹਿੰਦੇ ਚਿੱਕੜ 'ਚ ਮੈਂ ਝਾੜੂ ਕੀ ਕਰਦਾ ਹੁੰਦਾ ਹੈ ਕਹਿੰਦੇ ਝਿੱਕਰ ਦੀ ਸਫਾਈ ਮੈਂ ਕਹਿੰਦਾ ਅਸੀਂ ਦਿੱਲੀ ਤੇ ਪੰਜਾਬ ਵਿੱਚ ਝਾੜੂ ਨਾਲ ਝਿੱਕਰ ਦੀ ਸਫਾਈ ਕਰਤੀ ਕਮਲ ਉੱਗਿਆ ਹੀ ਨਹੀਂ ਉੱਗਿਆ ਹੀ ਨਹੀਂ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਜੀਵਨ ਤੇਰਾ ਹੀਰੋ ਇਸ ਵਾਰ ਤੁਸੀਂ ਬਣੋਗੇ ਹੀਰੋ ਤੇਰਾ ਜੀਵਨ ਤੇਰਾ ਹੀਰੋ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ ਧੰਨਵਾਦ ਵੀ ਕਰਨਗੇ ਡਾਕਟਰ ਬਲਬੀਰ ਜੀ ਜਿਹੜੇ ਕਿ ਮੰਤਰੀ ਵੀ ਨੇ ਸਿਹਤ ਮੰਤਰੀ ਨੇ ਪੰਜਾਬ ਦੇ ਮੁਹੱਲਾ ਕਲੀਨਿਕ ਖੋਲੇ ਆ ਆਮ ਆਦਮੀ ਕਲੀਨਿਕ ਖੋਲੇ ਆ ਸਕੂਲ ਬੜੀਆ ਬਣ ਰਹੇ ਆ ਸਭ ਰਲ ਕੇ ਟੀਮ ਵਾਂਗੂ ਕੰਮ ਕਰਾਂਗੇ ਡਾਕਟਰ ਬਲਵੀਰ ਜੀ